ਤਾਂ ਫਿਰ ਇਹਦਾ ਕਰਕੇ ਹੋ ਗਿਆ ਨਾ। ਇਹਦਾ ਉਰਲੇ ਪਾਸੇ ਮਿੱਟੀ ਪੈ ਗਈ, ਨਿਕਲੀ ਜਾਂਦਾ ਪਾਣੀ।
ਲੈ ਮੇਰੀ ਮੋਬਾਈਲ ਬੰਦ ਸੀ।
ਘਾਰੇ ਹੀ ਬਾਹਲੇ ਵੱਡੇ ਵੱਡੇ ਆ। ਕਰਨਾ ਵੀ ਬੰਦ। ਉਹ ਪੈ ਗਏ ਨੇ ਵੀ ਤੂੰ ਮਗਰਲਾ ਬੰਦ ਕਰਕੇ ਆ। ਹਾਂ, ਖੁੱਲ ਗਈ ਖੱਡ ਨਵੀਂ। ਹਾਂ ਦੇਖ, ਹਾਂ ਦੇਖ, ਤੇਰੇ ਪੈਰਾਂ 'ਚ। ਹਾਂ। ਇਹ ਖੱਡ ਆ ਖੁੱਲ ਗਈ, ਉੱਚੇ ਨੀਵੇਂ ਵਾਹਣ ਦਾ ਬਾਹਲਾ ਵੱਡਾ ਪੰਗਾ ਹੈ। ਉਹ ਕਹਿੰਦੇ ਲਫਾਫਾ ਪਾ ਦੇ ਓਏ, ਫੇਰ ਨਹੀਂ ਪੈਂਦੀਆਂ ਖੱਡਾਂ। ਪਰ ਇਹਦਾ ਖੱਡਾਂ ਹੀ 2-2 ਕਿਲੋਮੀਟਰ ਤੋਂ ਪਰੇ ਆ। ਲਫਾਫਾ ਤਾਂ ਬਾਟਣ ਵਾਲਾ।
ਬਾਟਣਾ ਕਿੱਥੇ?
ਨਹੀਂ, ਲਫਾਫਾ ਤਾਂ ਮੈਂ ਬਾਟਣਾ ਪਾਉਣਾ ਪਊ।
ਉਧਰ ਦੱਬੇਗਾ ਮਾੜੀ, ਫਿਰ ਪਤਾ ਲੱਗੂ।
ਉਧਰੋਂ ਕਿਵੇਂ ਨੀਵੇਂ ਥਾਂ 'ਚ ਦੱਬੀਓ, ਇੰਨਾ ਤਾਂ ਵੀ 10 ਫੁੱਟ ਥਾਂ ਨੀਵਾਂ ਹੈ।
ਇੱਥੇ ਪਾਣੀ ਇੱਥੇ ਗੇੜੇ ਖਾਂਦਾ ਪਾਣੀ, ਹੈ ਨਾ? ਖਾਂਦਾ ਨਾ?
ਆ ਵੇ ਝੱਗ ਨਿਕਲੀ ਪਈ ਆ। ਝੱਗ ਦਾ ਅੰਦਾਜ਼ਾ ਲੈ। ਤੇਰੇ ਪੈਰ ਕੋਲੇ ਨਹੀਂ ਝੱਗ।
ਇੱਥੇ ਆ, ਮੈਨੂੰ ਪਤਾ ਇੱਥੇ।
ਆ ਮਿੱਟੀ ਆ ਜੋ ਓਏ।
ਢਾਲ ਲੈ, ਬੰਦ ਹੋ ਗਿਆ।
ਤੇਰਾ ਤਾਂ ਖੜ ਗਿਆ।
ਢਾਲ ਫਿਰ। ਕਰ ਬੰਦ। ਫੁੱਲ ਢਾਲ ਲਾ ਮਿੱਟੀ 'ਚ। ਨਹੀਂ ਵੀ ਨਹੀਂ ਬੰਦ ਹੋਇਆ ਬਾਈ।
ਤਾਂ 10 ਕਰਮਾਂ ਬੱਟ।
ਆ ਦੇਖੋ ਜੀ, ਲੱਗ ਗਿਆ ਜੇ ਕੱਦੂ, ਝੋਨਾ ਲਾਈ ਨੇ। ਹਾਂ, ਚੱਲੀ ਜਾਂਦਾ ਪਾਣੀ, ਬੰਦ ਹੀ ਹੋਇਆ। ਘਾਰੇ ਪੈ ਗਏ ਬਹੁਤ ਵੱਡੇ ਵੱਡੇ। ਲੋਕ ਮੀਂਹ ਮੰਗਦੇ ਆ, ਅਸੀਂ ਮੀਂਹ ਨਹੀਂ ਮੰਗਦੇ। ਸਾਡੇ 'ਚ ਇਹੀ ਫੰਕਸ਼ਨ ਹੈ। ਹਾਂ ਜੀ, ਮੀਂਹ ਤਾਂ ਨਹੀਂ ਮੰਗਦੇ?
ਮੀਂਹ ਤੋਂ ਬਿਨਾਂ ਹੀ ਬੁਰਾ ਹਾਲ ਆ।
ਨਹੀਂ ਵੀ ਓਏ। ਵੱਡੇ ਵੱਡੇ ਘਾਰੇ ਪੈਂਦੇ ਆ, ਬੜਾ ਬੁਰਾ ਹਾਲ ਹੈ। ਢਾਲ ਦੇ, ਢਾਲ ਦੇ, ਆਹ ਸਿੱਟ ਦੇ, ਤੇਰੇ ਪੈਰ ਵਾਲੀ ਸਿੱਟ ਦੇ, ਪੈਰ ਵਾਲੀ ਪੋਲੀ ਮਿੱਟੀ ਸਿੱਟ ਦੇ, ਕਾੜੀ ਦਾ ਫੇਰ ਉਹ ਹੋਊ। ਪੋਲੀ ਸਿੱਟ ਦੇ, ਪੋਲੀ, ਓਏ ਮਿੱਟੀ ਬਾਹਲੀ ਜਾਂਦੀ ਆ ਥੱਲੇ। ਪੋਲੀ ਮਿੱਟੀ ਸਿੱਟ। ਹਾਂ, ਸਿੱਟ ਦੇ, ਸਿੱਟ ਦੇ, ਸਿੱਟ ਦੇ, ਸਿੱਟ ਦੇ। ਬਾਹਲੇ ਘਾਰੇ ਪੈਣ ਲੱਗ ਗਏ। ਰਸੂਹੇ ਆ ਨਾ। ਉਹ ਖੁੱਲੀ ਖੱਡ ਦੇ ਕਹਿੰਦਾ ਨਵੀਂ ਵੀ। ਉਹ ਤੇਜ਼ੀ ਮਾਰੀ ਜਾਂਦਾ ਮੱਥਾ ਗਾਹਾਂ। ਉਹ ਘਾਰਾ ਗਾਹਾਂ ਖੁੱਲ ਗਿਆ। ਉੱਚੇ ਨੀਵੇਂ ਵਾਹਣ ਦਾ ਹੀ ਪੰਗਾ, ਨੀਵੇਂ ਵਾਲੇ ਨੂੰ ਵੀ ਔਖਾ ਤੇ ਉੱਚੇ ਵਾਲੇ ਨੂੰ ਵੀ ਔਖਾ। ਕੰਮ ਦੋਨਾਂ ਦੇ ਹੀ ਆ, ਥੱਲੜੇ ਦੀ ਫਸਲ ਮਰ ਜਾਂਦੀ ਆ, ਤਾਂਹ ਵਾਲੀ ਤਰ ਜਾਂਦੀ ਆ। ਇੱਧਰਲਾ ਤਾਂ ਖਹਿੜਾ ਨਹੀਂ ਛੁੱਟਿਆ। ਤੂੰ ਪਹਿਲੀ ਬੰਗੀ ਭਰਨ ਨੂੰ ਫਿਰਦਾ। ਇਹ ਕਿ ਲੰਬਾਈ ਬਾਹਲੀ ਆ, 10 ਕਿੱਲਿਆਂ ਦੀ ਲੰਬਾਈ ਆ। ਇੰਨੀ ਲੰਬਾਈ 'ਚ ਬੰਗੀ ਆ, ਦੇਖ ਲਾ। ਹੈਂ? ਇਹਦਾ ਇਸ ਸਾਲ ਵਿਹਲੀ ਰਹਿੰਦੀ, ਅੱਧਾ ਕਿੱਲਾ ਤਾਂ ਆਪਣਾ ਵਿਹਲਾ ਰਹਿ ਜਾਂਦਾ ਉਹਦੇ 'ਚ ਹੀ।
ਪੌਣਾ ਕਿੱਲਾ।
ਆਰਾਮ ਨਾਲ ਵਿਹਲਾ ਰਹਿ ਜਾਂਦਾ ਅੱਧਾ ਕਿੱਲਾ। ਉੱਚੇ ਵਾਹਣਾ ਦਾ ਪੰਗਾ ਹੀ ਆ। ਫਿਰ ਨੀਵੇਂ ਵਾਲੇ ਨੂੰ ਪੰਗਾ ਹੀ ਆਉਂਦਾ। ਨੀਵੇਂ ਵਾਲਾ ਡੁੱਬ ਕੇ ਮਰ ਜਾਂਦਾ।
ਬਸ ਕਰ, ਬੰਦ ਕਰ।
ਉੱਚਾ, ਇਹਦਾ ਉੱਚੀ ਆ ਖੱਡ, ਛੱਡ ਲਾ ਪਾਣੀ ਵਿੱਚ।
ਪਾਣੀ ਛੱਡ ਲਾ।
ਛੱਡ ਲਾ।
ਇੱਧਰੋਂ ਵੜ ਵੀ ਕਿੱਥੇ ਸੀ। ਆ ਪਹੀ ਵੀ ਨੀਵੀਂ ਕਰਨ ਵਾਲੀ ਆ, ਬਾਹਲੀ ਉੱਚੀ ਕਰਤੀ ਨਹੀਂ, ਵੀ ਸਿੱਧੀ ਕੇ ਕਲਾਂ।
ਇਹ ਤਾਂ ਆਪਾਂ ਪੁੱਠੇ ਕਰਾਹ ਨਾਲ ਲਾਈ ਆ, ਇਹਦਾ ਟਕ ਟਕ ਵੀ ਨਹੀਂ।
ਓਏ ਤਾਂ ਮਿੱਟੀ ਆਇਆ ਸੱਤੀ ਯਾਰ, ਕਦੋਂ ਘਾਰਾ ਪਏ ਢਾਲਣੀ ਸੌਖੀ ਆ।
ਲੈ ਢਾਲ ਲਾ, ਪੈ ਗਿਆ, ਖੱਡ ਖੁੱਲ ਗਈ, ਚੱਲ ਗਈ। ਚੱਲ ਪਈ ਉਹ, ਚੱਲ ਪਈ।
ਬਾਹਲਾ ਔਖਾ ਹੈ। ਇਧਰ ਗੈਂਡਾ ਕੱਦੂ ਕਰ ਰਿਹਾ। ਇਹ ਕੱਢੂ ਚਾਕਰ ਭੁੰਡੀਆਂ ਜੰਤਰ ਦੀਆਂ ਅੱਜ। ਹਾਂ ਓਏ, ਓਏ ਮੀਂਹ ਪਿਆ ਨਹੀਂਗਾ, ਤੁਸੀਂ ਪਹਿਲਾਂ ਘਾਰੇ ਪਾਤੇ। ਜਦੋਂ ਨੂੰ ਮੀਂਹ ਪਊਗਾ, ਪਤਾ ਨਹੀਂ ਕੀ ਹੋਊਗਾ। ਹਾਂ, ਆ ਪਹਿਲੀ ਵਾਰ ਘਾਰੇ ਪੈਂਦੇ, ਅੱਜ ਤਾਈਂ ਕਿਤੇ ਪਏ ਨਹੀਂ ਸੀ। ਹਾਂ। ਘਾਰੇ ਇੰਨੇ ਕਿਤੇ ਪਏ ਨਹੀਂ, ਆ ਪਹਿਲਾ ਘਾਰਾ ਪਿਆ। ਉਹ ਇੰਨਾ ਸੌਖਾ ਵੀ ਇੱਥੇ ਪਾਣੀ ਆ, ਮਿੱਟੀ ਨਹੀਂ ਭੋਰਾ ਵੀ ਜਾਂਦੀ ਥੱਲੇ, ਕੱਲਾ ਪਾਣੀ ਨਿੱਤਰ ਨਿੱਤਰ ਜਾਂਦਾ। ਰੇਕ ਦਾ ਬਸ ਕੀ ਆਖਣਾ ਤਾਂ।
ਆਪਣੇ ਵਾਹਣ ਦੀ ਖਾਸੀਅਤ।
ਇਹੀ ਖਾਸੀਅਤ ਆ ਬਸ ਵਾਹਣ ਦੀ, ਕਿਆਰਾ ਅੱਧਾ ਭਰ ਗਿਆ। ਵਾਹਣਾ ਦੀ।
ਇੱਥੇ ਰਹੀ ਸਾਡਾ, ਇੱਥੇ ਆਪ ਨਹੀਂ।
ਇਹ ਕੀੜਿਆਂ ਦਾ ਭੌਣਾ ਹੈ।
ਇੱਥੇ ਆ ਸਾਡਾ।
ਹਾਂ, ਕੀੜਿਆਂ ਦਾ ਭੌਣਾ ਇੱਥੇ। ਆ ਲੋ, ਮੀਂਹ ਪਿਆ ਨਹੀਂ ਤੇ ਘਾਰੇ ਪਹਿਲਾਂ ਪੈ ਗਏ।
ਹਾਲ ਐਨੂੰ ਕੀੜੇ ਲੜ ਗਏ।
ਕੀੜੇ ਲੜ ਗਏ।
ਲੜ ਗਏ। ਪਾਣੀ ਛੱਡ ਦੇ ਭਾਈ। ਐ ਸੁੱਕਾ ਕਰੂ ਬੰਦਗੀ ਤੋਂ।